ਬੋਲ ਸੱਚੇ ਦਰਬਾਰ ਕੀ ਜੈ! ਉੱਚੇ ਪਹਾੜਾਂ ਵਾਲੇ ਦੀ ਜੈ!
ਓਏ ਹੋਏ, ਕਿਆ ਬਾਤਾਂ ਨੇ! ਉਹ ਮੈਂ ਕਿਹਾ ਪਾਪਾ, ਲਓ ਜੀ, ਇੱਕ ਪਾਪਾ ਤੇ 100 ਸਿਆਪਾ। ਪਾਪੇ ਨੂੰ ਬਾਜਾਂ ਮਾਰੀ ਗਿਆ, ਮਾਰੀ ਗਿਆ। ਮੈਂ ਕਿਹਾ ਪਾਪਾ ਜੀ ਆ ਜਾਓ ਵੀ ਲੰਗਰ ਛਕ ਕੇ ਜਾਣਾ। ਪਾਪੇ ਨੂੰ ਉਮਰ ਦੇ ਲਿਹਾਜ਼ ਨਾਲ ਉੱਚਾ ਸੁਣਦਾ। ਮੈਂ ਰੌਲਾ ਪਾਉਂਦਾ ਰਹਿ ਗਿਆ, ਪਾਪਾ ਕੋਲ ਦੀ ਢੀ ਕਰਕੇ ਲੰਘ ਗਿਆ। ਮਰਜ਼ੀ ਹੈ, ਸਾਡਾ ਕਹਿਣਾ ਤਾਂ ਫਰਜ਼ ਹੀ ਹੈ, ਹੈ ਕਿ ਨਾ?
ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਇਹਦੇ ਵਿੱਚ ਬਹੁਤ ਰੋਲ ਹੈ। ਇਸ ਉਪਰਾਲੇ ਨਾਲ ਤੁਸੀਂ ਜਨ ਜਨ ਤੱਕ ਪਹੁੰਚਾਉਂਦੇ ਆ। ਅਸੀਂ ਤੁਹਾਡਾ ਆਪਣੇ ਇਸ ਸ਼ਹੀਦ ਸਭਾ, ਭਗਤ ਸਭਾ
ਸਾਡੀ ਤਾਂ ਕਹਿ ਲਓ ਕਿ ਮਹਾਮਾਈ ਵੱਲੋਂ ਡਿਊਟੀ ਲੱਗ ਗਈ ਜੀ, ਉਹਨਾਂ ਦਾ ਹੁਕਮ ਹੋਇਆ ਤੇ ਅਸੀਂ ਆ ਗਏ ਜੀ।
ਅਸੀਂ
ਮਾਤਾ ਰਾਣੀ ਦੇ ਸਾਰੇ ਭਗਤ ਆ, ਪਰ ਗੱਲ ਮੁੱਕਦੀ ਇਹ ਹੁੰਦੀ ਆ ਕਿ ਹਰੇਕ ਬੰਦਾ ਮੇਲੇ ਤੇ ਨਹੀਂ ਪਹੁੰਚ ਸਕਦਾ, ਕੋਈ ਦੇਸ਼ ਵਿਦੇਸ਼ 'ਚ ਬੈਠਾ ਆ।
ਹਾਂ, ਜਦੋਂ ਵੀਡੀਓ ਸ਼ੇਅਰ ਕਰੂਗਾ, ਉਹਨੂੰ ਚਿੰਤਪੁਰਨੀ ਮੇਲੇ ਦਾ ਬੰਦਾ ਭਾਵੇਂ ਕੈਨੇਡਾ ਦੇ ਵਿੱਚ ਬੈਠਾ ਹੈ, ਉੱਥੇ ਤੱਕ ਭਗਵਤੀ ਮਾਂ ਦਾ ਮੇਲਾ ਦੇਖੂਗਾ, ਮਾਂ ਮਾਈ ਦੇ ਦਰਸ਼ਨ ਕਰੂਗਾ।
ਉੱਥੇ ਤੱਕ ਪਹੁੰਚ ਜਾਣੀ ਆ।
ਠੀਕ ਹੈ ਜੀ?
ਹਾਂਜੀ।
ਜਿੰਨੀ ਵੀ ਸੰਗਤ ਮਾਂ ਚਿੰਤਪੁਰਨੀ ਦਰਬਾਰ ਤੇ ਜਾਵੇ,
ਕਰੋ ਜੀ, ਕਿਸੇ ਆਸ ਨਾਲ ਆਉਂਦੇ ਆ। ਸੋ ਭਾਜੀ ਕਿ ਲਾ ਦਿਓ ਫਿਰ ਤਗਾ ਮਾਤਾ ਰਾਣੀ ਦਾ। ਸਾਨੂੰ ਤਾਂ ਗਰਮੀ ਦਾ ਪਤਾ ਹੀ ਨਹੀਂ ਅੱਜ ਗਰਮੀ ਆ।
ਹਾਂ ਹਾਂ, ਕੁਛ ਨਹੀਂ ਆ, ਬਸ ਉਹ ਆਪੇ ਹੀ ਲੈ ਜਾਂਦੀ ਆ ਦਾਤੀ।
ਸਹੀ ਆ, ਇੱਕ ਜਕਾਰਾ ਲਾ ਦਿਓ ਜੀ।
ਜਕਾਰਾ ਚਿੰਤਾਪੁਰਨੀ ਦਾ।
ਤੇ ਦਰਬਾਰ ਕੀ ਜੈ।
ਔਰ ਚੌਹਾਲ ਡੈਮ ਦੇ ਉੱਪਰ ਚੜ੍ਹਾਈ ਤੋਂ ਬਾਅਦ ਪਹਿਲਾ ਲੰਗਰ ਮਹਾਮਾਈ ਦੇ ਨਾਮ ਦਾ।